ਮੇਰਾ ਨਾਮ ਸ਼ੀਲਾ ਜੀ।
ਆਂਟੀ ਜੀ, ਕੀ ਘਟਨਾ ਵਾਪਰੀ ਹੈ ਜੀ?
ਅਸੀਂ ਕ੍ਰਿਸ਼ਨ ਚੂੜੀਆਂ ਵਾਲੇ ਤੋਂ ਜੀ ਕੱਪੜਾ ਲੈ ਕੇ ਆ ਰਹੇ ਸੀਗੇ, ਬੁੱਕ ਸੈਲਰ ਕੋਲ ਪਹੁੰਚੇ ਹਾਂ। ਮੇਰੀ ਬੇਟੀ ਵੀ ਮਤਲਬ ਉਹ ਲੈ ਕੇ ਚਲੀ ਗਈ ਐਕਟਿਵਾ ਅਤੇ ਅਸੀਂ ਦੋਨੋਂ ਸੱਸ ਨੂੰਹਾਂ ਸੀਗੀਆਂ ਜੀ। ਅਤੇ ਉੱਥੇ ਸਾਡੇ ਤੋਂ ਬਸ ਇੱਕ ਝਟਕਾ ਹੀ ਵੱਜਿਆ ਮੈਨੂੰ, ਮੇਰਾ ਆਹ ਖੋਹ ਕੇ ਲੈ ਗਏ ਮੇਰੇ ਤੋਂ ਪਰਸ ਜੀ।
ਤੁਹਾਡੇ
ਕੀ ਕੁਛ ਸੀ ਪਰਸ 'ਚ?
ਪਰਸ ਦੇ ਵਿੱਚ 8,500 ਰੁਪਈਆ ਅਤੇ 50 ਰੁਪਏ ਉੱਪਰ ਸੀ ਜੀ। ਅਤੇ ਹਾਂ, ਇੱਕ ਮੋਬਾਈਲ ਸੀ ਜੀ।
ਮੋਬਾਈਲ ਵਗੈਰਾ ਵੀ ਸੀ ਜੀ? ਅੱਛਾ ਜੀ।
ਕਿੰਨੇ ਬੰਦੇ ਸੀਗੇ ਜੀ?
ਬੰਦਾ ਇਕੱਲਾ ਹੀ ਸੀ ਜੀ।
ਮੋਟਰਸਾਈਕਲ 'ਤੇ ਸੀ ਜੀ?
ਹਾਂਜੀ, ਮੋਟਰਸਾਈਕਲ 'ਤੇ ਸੀ।
ਅੱਛਾ ਜੀ, ਤੁਹਾਡੇ ਪਰਸ ਮੋਢੇ 'ਤੇ ਪਾਇਆ ਹੋਇਆ ਸੀ ਜੀ?
ਨਹੀਂ, ਮੋਟੇ ਦੇ ਹੱਥ 'ਚ ਫੜਿਆ ਹੋਇਆ ਸੀ, ਸੱਜੇ 'ਚ।
ਅੱਛਾ, ਹੱਥ 'ਚ ਹੀ ਖੋਹ ਕੇ ਭੱਜ ਗਏ।
ਹਾਂਜੀ।
ਕੀ ਮੰਗ ਕਰਦੇ ਜੀ?
ਹੈ।
ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਇਹ ਸਾਨੂੰ ਵੀ ਮਤਲਬ ਸਾਰਾ ਕੁਛ ਮਿਲਣਾ ਚਾਹੀਦਾ ਜੀ, ਵੀ ਮਤਲਬ ਮੋਬਾਈਲ ਵੀ ਅਤੇ ਪੈਸੇ ਵੀ।
ਕੋਈ ਕਾਗਜ਼ ਪੱਤਰ ਵੀ ਸੀ ਜ਼ਰੂਰੀ ਤੁਹਾਡੇ?
ਨਹੀਂ, ਕਾਗਜ਼ ਪੱਤਰ ਕੋਈ ਨਹੀਂ ਸੀ।
ਇਹ ਹੁਣੀ ਬਿਲਕੁਲ ਰੀਸੈਂਟ ਘਟਨਾ ਹੈਗੀ ਹੈ ਜੀ। ਕਰੀਬ 12:30 1 ਵਜੇ ਬਰਨਾਲਾ ਦਾ ਜਿਹੜਾ ਸਦਰ ਬਾਜ਼ਾਰ ਆ, ਉੱਥੇ ਛੱਤਾ ਖੂਹ ਚੌਂਕ ਦੇ ਕੋਲੇ ਜਿਹੜਾ ਇੱਕ ਲੇਡੀ ਕੋਲੋਂ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਉਹਨਾਂ ਦਾ ਪਰਸ ਸਨੈਚ ਕੀਤਾ ਗਿਆ, ਜਿਹਦੀ ਕਿ ਕੰਪਲੇਂਟ ਸਾਡੇ ਸਿਟੀ ਥਾਣੇ ਬਰਨਾਲਾ ਵਿੱਚ ਆ ਚੁੱਕੀ ਹੈ ਅਤੇ ਤਫਤੀਸ਼ੀ ਅਫਸਰ ਇਹਦੇ ਉੱਤੇ ਲਗਾ ਦਿੱਤੇ ਗਏ ਨੇ ਅਤੇ ਜਿਹੜੇ ਸਾਡੇ CCTV cameras ਨੇ ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਨੇ ਵੱਖ-ਵੱਖ, ਉਹਨਾਂ ਦੀ ਮੂਵਮੈਂਟਸ ਨੂੰ ਟਰੈਕ ਕੀਤਾ ਜਾ ਰਿਹਾ ਅਤੇ ਪੀੜਤ ਪਰਿਵਾਰ ਜਿਹੜੇ ਨੇ ਉਹਨਾਂ ਦਾ ਬਿਆਨ ਦਰਜ ਕਰਕੇ FIR ਵੀ ਅਸੀਂ ਜਲਦੀ ਹੀ ਦਰਜ ਕਰ ਰਹੇ ਹਾਂ ਅਤੇ ਜਲਦੀ ਜਿਹੜੇ ਇਹ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।
ਇੱਕ ਇਹ ਚੋਰੀਆਂ ਦੀਆਂ ਵਾਰਦਾਤਾਂ ਵੀ ਬਹੁਤ ਵੱਧ ਰਹੀਆਂ ਨੇ।
ਬਿਲਕੁਲ, ਚੋਰੀ ਜਦੋਂ ਜਦੋਂ ਵੀ ਕੋਈ ਚੋਰੀ ਸਨੈਚਿੰਗ ਦੀਆਂ ਘਟਨਾਵਾਂ ਹੁੰਦੀਆਂ ਨੇ, ਜੋ ਆਪਣਾ ਸਮੇਂ-ਸਮੇਂ 'ਤੇ ਅਸੀਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਦੇ ਵੀ ਰਹਿੰਦੇ ਹਾਂ, ਲਗਭਗ ਸਾਰੀਆਂ ਹੀ ਅਸੀਂ ਜਿਹੜੀਆਂ ਟਰੇਸ ਕਰਦੇ ਹਾਂ। ਸਨੈਚਿੰਗ ਤਾਂ ਖਾਸ ਕਰ ਅਸੀਂ ਕੋਈ ਵੀ ਅਨਟਰੇਸ ਸਾਡੀ ਇਸ ਵੇਲੇ ਸਨੈਚਿੰਗ ਨਹੀਂ ਹੈ। ਚਾਹੇ ਪਿੱਛੇ ਜੇ 2 ਕੁ ਹਫ਼ਤੇ ਪਹਿਲਾਂ ਇੱਕ ਵਾਲੀਆਂ ਦੀ ਸਨੈਚਿੰਗ ਹੋਈ ਸੀ, ਕਾਫੀ ਉਹ ਵੀਡੀਓ ਵਾਇਰਲ ਹੋਈ ਸੀ, ਇੱਕ ਬਜ਼ੁਰਗ ਮਾਤਾ ਦੀਆਂ ਵਾਲੀਆਂ ਸਨੈਚ ਹੋਈਆਂ ਸੀ। ਉਸ ਤੋਂ ਪਹਿਲਾਂ ਇੱਕ ਆਪਣੇ ਬੱਸ ਸਟੈਂਡ ਦੇ ਕੋਲੇ ਇੱਕ ਸਟੂਡੈਂਟ ਦੇ ਜਿਹੜਾ ਬੈਗ ਸਨੈਚ ਕੀਤਾ ਗਿਆ ਸੀ, ਉਹਦੀ ਵੀ ਵੀਡੀਓ ਕਾਫੀ ਵਾਇਰਲ ਹੋਈ ਸੀ। ਇਹ ਸਾਰੀਆਂ ਘਟਨਾਵਾਂ ਬਕਾਇਦਾ ਟਰੇਸ ਕਰਕੇ FIR lodge ਕਰਕੇ ਉਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹ ਜਿਹੜੀ ਘਟਨਾ ਇਹਨੂੰ ਵੀ ਟਰੇਸ ਕਰ ਲਿਆ ਜਾਏਗਾ। ਸਾਡੀ ਜਿਹੜੀ ਸਾਰੇ ਥਾਣਿਆਂ ਦੀ ਪੁਲਿਸ ਹੈ, ਉਹ ਬਿਲਕੁਲ 24 ਘੰਟੇ ਮੁਸਤੈਦ ਹੈ ਅਤੇ ਇਹਨਾਂ ਨੂੰ ਪ੍ਰੀਵੈਂਟ ਕਰਨ ਦੇ ਲਈ ਵੀ ਅਸੀਂ ਸਮੇਂ-ਸਮੇਂ 'ਤੇ ਨਾਕਾਬੰਦੀ ਵਗੈਰਾ, ਚੈਕਿੰਗ, ਜਿਹੜੇ ਪਹਿਲਾਂ ਇਹੋ ਜਿਹੇ ਜੁਰਮਾਂ ਦੇ ਵਿੱਚ ਸ਼ਾਮਲ ਨੇ ਉਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਹਾਂ ਅਤੇ ਜੇ ਕਦੋਂ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਉਹਦੇ ਉੱਤੇ ਬਿਲਕੁਲ ਹੀ ਇਹਨੂੰ ਸੰਜੀਦਗੀ ਦੇ ਨਾਲ ਲੈਂਦੇ ਹੋਏ ਜਲਦ ਤੋਂ ਜਲਦ ਜਿਹੜਾ ਟਰੇਸ ਕੀਤਾ ਜਾਂਦਾ। ਇਸ ਵਾਰਦਾਤ ਨੂੰ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ।
ਸਰ, ਇਸ ਤੋਂ ਇਲਾਵਾ ਮੋਟਰਸਾਈਕਲ ਚੋਰੀ ਬਹੁਤ ਹੋ ਰਿਹਾ, ਹਫਤੇ ਦੋ ਮੋਟਰਸਾਈਕਲ ਚੋਰੀ ਹੋ ਗਏ, ਇਹ ਨੱਥ ਚੋਰਾਂ ਨੂੰ ਕਿਵੇਂ ਪਾਈ ਜਾਊਗੀ?
ਜੀ ਬਿਲਕੁਲ, ਜਿਹੜੇ ਚੋਰੀ ਮੋਟਰਸਾਈਕਲ ਚੋਰੀ ਸੰਬੰਧੀ ਕੁਛ ਕੁਛ ਥਾਵਾਂ ਨੇ ਜਿੱਥੋਂ ਸਾਨੂੰ ਕਾਫੀ ਕੰਪਲੇਂਟਸ ਆਉਂਦੀਆਂ ਨੇ। ਫੋਰ ਐਗਜ਼ਾਮਪਲ ਸਾਡੇ ਕਚਹਿਰੀ ਦਾ ਕੋਰਟ ਕੰਪਲੈਕਸ ਹੋ ਗਿਆ ਜਾਂ ਸਿਵਲ ਹਸਪਤਾਲ ਹੋ ਗਿਆ, ਉੱਥੇ ਕਈ ਵਾਰ ਇਸ਼ੂ ਆ ਜਾਂਦਾ ਕਿ ਜਿਵੇਂ ਕੋਰਟ।